ਵਾਸ਼ਿੰਗਟਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੀਫ ਮੀਟ, ਟੋਮੈਟੋਜ਼, ਕਾਫੀ ਤੇ ਬਨਾਨਾਜ਼ ਉੱਤੇ ਅਤੇ ਇਸ ਦੇ ਨਾਲ ਹੀ ਹੋਰ ਕਰ- ਅ, ਖਾਦ ਪਦਾਰਥਾਂ ਉੱਤੇ ਲੱਗੇ ਜਿਹੜੇ ਟੈਰਿਫ ਨੇ, ਉਹ ਹਟਾ ਦਿੱਤੇ ਨੇ। ਇਹ ਟੈਰਿਫ ਉਹਨਾਂ ਨੇ ਇਸ ਸਾਲ ਹਰ ਦੇਸ਼ ਦੇ ਲਗਭਗ ਇੱਕੋ ਤਰ੍ਹਾਂ ਲਗਾਏ ਸੀਗੇ, ਜਿਸ ਦੇ ਨਾਲ ਜਿਹੜੀ ਗਰੋਸਰੀ ਦੀਆਂ ਕੀਮਤਾਂ ਵੱਧ ਗਈਆਂ ਸੀ। ਹੁਣ ਇਹ ਛੂਟ ਪਿਛਲੇ ਦਿਨੀ ਅੱਧੀ ਰਾਤ ਤੋਂ ਲਾਗੂ ਮੰਨ- ਅਹ ਲਾਗੂ ਹੋ ਗਈ ਸੀ ਅਤੇ ਜਿਨ੍ਹਾਂ ਨੇ ਵੱਧ ਟੈਕਸ ਭਰੇ ਨੇ, ਉਹਨਾਂ ਨੂੰ ਵੀ ਜਿਹੜੀ ਰਿਫੰਡ ਮਿਲੇਗਾ। ਇਸ ਦੇ ਨਾਲ ਟਰੰਪ ਨੇ ਇਹ ਵੱਡਾ ਫੈਸਲਾ ਉਸ ਵੇਲੇ ਲਿਆ ਜਦੋਂ ਕਿ ਅਮਰੀਕਾ ਵਿੱਚ ਮਹਿੰਗਾਈ ਨੂੰ ਲੈ ਕੇ ਲੋਕ ਦੀ ਚਿੰਤਾ ਤੇਜ਼ੀ ਦੇ ਨਾਲ ਵਧ ਰਹੀ ਸੀ ਅਤੇ ਤਾਜ਼ਾ ਚੋਣਾਂ ਵਿੱਚ ਡੈਮੋਕ੍ਰੇਟ ਨੇ ਮਹਿੰਗਾਈ ਦੇ ਮੁੱਦੇ ਤੇ ਕਾਫੀ ਫਾਇਦਾ ਲਿਆ। ਤੇ ਇਸ ਦੇ ਨਾਲ ਹੀ ਟਰੰਪ ਕਹਿੰਦੇ ਨੇ ਅਹ ਕਹਿੰਦੇ ਆ ਰਹੇ ਨੇ ਕਿ ਅਹ ਜਿਹੜੇ ਟੈਰਿਫ ਕਾਰਨ ਮਹਿੰਗਾਈ ਨਹੀਂ ਵਧੀ, ਪਰ ਹੁਣ ਉਹਨਾਂ ਨੇ ਖਾਦ ਤੇ ਛੂਟ ਜਿਹੜੀ ਆ ਆਪਣੇ ਨੀ- ਕਦਮ ਨੂੰ ਵਾਪਸ ਲੈ ਲਿਆ ਗਿਆ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਅਮਰੀਕਾ ਦੇ ਜਿਹੜੇ ਅੱਜ ਅ, ਅਰਜਨਟੀਨਾ, ਇਕਵਾਡੋਰ ਅਤੇ ਇਸ ਦੇ ਨਾਲ ਹੀ ਹੋਰ ਇਲਾਕਿਆਂ ਦੇ ਵਿੱਚ ਅ, ਨਵੇਂ ਵਪਾਰ ਸਮਝੌਤੇ ਬਣਾਏ ਨੇ, ਜਿਨ੍ਹਾਂ ਤੋਂ ਬਾਅਦ ਅ, ਆਯਾਤ ਸਮਾਨ ਤੇ ਟੈਰਿਫ ਹਟਾਏ ਜਾਣਗੇ। ਇਸ ਦੇ ਨਾਲ ਹੀ ਅ, ਅਰਥ ਸ਼ਾਸਤਰੀ ਕਹਿੰਦੇ ਨੇ ਕਿ ਅ, ਜਿਹੜੇ ਟੈਰਿਫ ਲੱਗਣ ਤੋਂ ਬਾਅਦ ਮਹਿੰਗਾਈ ਵਧੀ ਹੈ ਤੇ ਇਸ ਦੇ ਨਾਲ ਹੀ ਅ, ਜਿਹੜੀ ਮੈਨੂਫੈਕਚਰਿੰਗ ਵੀ ਘਟ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਜਿਹੜਾ ਡੈਮੋਕ੍ਰੈਟਿਕ ਰਹਿਣ ਵਾਲੇ ਅ, ਰਿਚਮੰਡ ਦੇ ਨਾਲ ਕਿਹਾ ਕਿ ਟਰੰਪ ਆਪਣੀ ਹੀ ਬਣਾਈ ਅ, ਸਮੱਸਿਆਵਾਂ ਨੂੰ ਹੱਲ ਕਰਕੇ ਉਸ ਨੂੰ ਕਾਮਯਾਬੀ ਦੱਸ ਰਹੇ ਨੇ।